ਨੀ ਕੁੜੀਓ ਮੈਨੂੰ ਗਰਮੀ ਲੱਗਦੀ ਕਿਸ ਨੂੰ ਹਾਲ ਸੁਣਾਵਾ ਨੀ ਕੋਟ ਕੋਟ ਕੇ ਪੀਵਾ ਸ਼ਰਬਤ ਨੀ ਕੋਟ ਕੋਟ ਕੇ ਪੀਵਾ ਸ਼ਰਬਤ ਸ਼ੈਰੋ ਨਿੰਬੂ ਮਗਾ ਮਣੀ ਮੋਰਾ ਵਾਲੀ ਪੱਖੀ ਦੇ ਚੱਲ ਚੱਲ ਰੇਲ ਬਣਾਵਾਨੀ ਮੋਰਾ ਵਾਲੀ ਪੱਖੀ ਦੇ ਚੱਲ ਚੱਲ ਰੇਲ ਬਣਾਵਾਨੀ ਮੋਰਾ ਵਾਲੀ ਪੱਖੀ ਦੇ ਸ਼ਗਨਾ ਵਾਲੀ ਰਾਤ ਵੇ ਮੈਂ ਨੱਚਦੀ ਫਿਰਾ ਜੱਗ ਚੱਕ ਕੇ ਗਿੱਧੇ ਦੇ ਵਿੱਚ ਜਚਦੀ ਫਿਰਾ ਜੱਗ ਚੱਕ ਕੇ ਗਿੱਧੇ ਦੇ ਵਿੱਚ ਜਚਦੀ ਫਿਰਾ ਜੱਗ ਚੱਕ ਕੇ ਗਿੱਧੇ ਦੇ ਵਿੱਚ ਨੱਚਦੀ ਫਿਰਾ ਮਾਮੀ ਮਾਸੀ ਨੱਚਣ ਦੋਵੇਂ ਮਾਮੀ ਮਾਸੀ ਨੱਚਣ ਦੋਵੇਂ ਨੱਚ ਨੱਚਣਾਉਣ ਢੜੰਗੇ ਨਹੀਂ ਲੋਕਾਂ ਦਾ ਲੋਕਾਂ ਦਾ ਕਾਲਜਾ ਕੰਬੇ ਨਹੀਂ ਲੋਕਾਂ ਦਾ ਲੋਕਾਂ ਦਾ ਕਾਲਜਾ ਕੰਬੇ ਨਹੀਂ ਲੋਕਾਂ ਦਾ ਮਾਮੀ ਨਾਨਕ ਸ਼ਕ ਲਿਆਈ ਹੋ ਗਈ ਬੱਲੇ ਬੱਲੇ ਮਾਮੀ ਨਾਨਕ ਸ਼ਕ ਲਿਆਈ ਹੋ ਗਈ ਬੱਲੇ ਬੱਲੇ ਨੀਓ ਛੱਜ ਟੂਮਾ ਦਾ ਲਿਆਈ ਹੋ ਗਈ ਬੱਲੇ ਬੱਲੇ ਨੀਓ ਛੱਜ ਟੂਮਾ ਦਾ ਲਿਆਈ ਹੋ ਗਈ ਬੱਲੇ ਬੱਲੇ ਸ਼ੱਕਾ ਪੂਰ ਦੇ ਅੰਮਾ ਦੇ ਜਾਏ ਬਾਕੀ ਸਾਰੇ ਮਤਲਬ ਦੇ ਸ਼ੱਕਾ ਪੂਰ ਦੇ ਅੰਮਾ ਦੇ ਬਾਕੀ ਸਾਰੇ ਮਤਲਬ ਦੇ ਕਣਕਮੱਕੀ ਦੀਆਂ ਰੋਟੀਆਂ ਤੇ ਉੱਤੇ ਰੱਖਿਆ ਸਾਗ ਕਣਕਮੱਕੀ ਦੀਆਂ ਰੋਟੀਆਂ ਤੇ ਉੱਤੇ ਰੱਖਿਆ ਸਾਗ ਨੀ ਬੀਬੀ ਨਣਾਨੇ ਲੱਗੇ ਘਰ ਨੂੰ ਪਾਗ ਨੀ ਬੀਬੀ ਨਣਾਨੇ ਲੱਗੇ ਘਰ ਨੂੰ ਪਾਗ ਨੀ ਬੀਬੀ ਨਣਾਨੇ ਵੇੜਾ ਨੀ ਵੇੜਾ ਪਰਿਆ ਸ਼ਗਨਾ ਦਾ ਵੇੜਾ ਨੀ ਵੇੜਾ ਪਰਿਆ ਸ਼ਗਨਾ ਦਾ ਵੇੜਾ ਨੀ ਉਰੀ ਉਰੀ ਹਾਂਂ ਦਿਓ ਨੱਚ ਨੱਚ ਹੋ ਜੋ ਦੂਰ ਇਨ ਮੇਰੇ ਹਾਂਂ ਦਿਓ ਨੱਚ ਨੱਚ ਹੋ ਜੋ ਦੂਰ ਇਨ ਮੇਰੇ ਹਾਂਂ ਦਿਓ